ਇੱਕ ਪਾਸੇ ਹੁਣ ਜਿਹੜਾ ਪੰਜਾਬ ਸਰਕਾਰ ਹੈ ਦਾਅਵਾ ਠੋਕ ਰਹੀ ਹੈ ਤੇ ਕੇਂਦਰ ਦੇ ਉੱਤੇ।
ਪੰਜਾਬ ਸਰਕਾਰ ਨੇ ਦਾਅਵਾ ਹੀ ਠੋਕਿਆ ਹੁੰਦਾ ਤਾਂ ਸਭ ਹਾਲਾਤ ਹੀ ਨਹੀਂ ਸੀ ਬਣਨੇ। ਚੰਡੀਗੜ੍ਹ ਜਿਹੜਾ ਹੈ ਕਿ ਇਕੱਲੀ ਕੋਈ ਧਰਤੀ ਦਾ ਹਿੱਸਾ ਨਹੀਂ ਸਾਹਿਬ ਵੀ ਆ ਕੈਪੀਟਲ ਆ, ਸਾਡਾ ਦਿਲ ਦਾ ਟੁਕੜਾ ਹੈ ਪੰਜਾਬ ਦੇ। ਜਿਹੜੀ ਨਲਾਇਕੀ ਕਰਕੇ ਅੱਜ ਚੰਡੀਗੜ੍ਹ ਨੂੰ ਖਤਰਾ ਬਣਿਆ ਖੜਾ ਹੈ, ਉਹੀ ਨਲਾਇਕੀ ਕਰਕੇ ਕਿਸਾਨ ਰੁਲ ਰਿਹਾ, ਡਾਂਗਾਂ ਖਾ ਰਿਹਾ, ਆਤਮ ਹੱਤਿਆ ਕਰ ਰਿਹਾ। ਨਾ ਸਮਝ ਮੁਖੀਆ ਆ ਜੇ ਨੇ ਸਭ, ਉਹ ਲੈ ਕੇ ਬਹਿ ਗਿਆ ਪੰਜਾਬ ਨੂੰ। ਲੀਡਰ ਜਿਹੜੇ ਵੱਡੇ ਜਿਵੇਂ ਕਹਿੰਦੇ ਨੇ ਕਾਂ ਫੜ ਕੇ ਕੋਈ ਨਾ ਕੋਈ ਟੰਗ ਦਿਓ ਤੁਸੀਂ, ਇਕੱਲੇ ਮੈਂ ਨਹੀਂ ਕਹਿੰਦਾ ਕਾਂਗਰਸ ਦੇ ਪਕੜੋ, ਚਾਹੇ ਬੀਜੇਪੀ ਦੇ ਅੰਦਰ ਵੀ ਜੇ ਕੋਈ ਕਾਲੀ ਭੇਡ ਹੈ ਸਾਡੇ 'ਚ ਕੋਈ ਹੈ ਤਾਂ ਉਹਨਾਂ ਨੂੰ ਵੀ ਕਰੋ, aam aadmi party ਦੇ ਕਰੋ। ਹੁਣ ਜਦੋਂ ਚਾਹੇ ਛੇ ਤੋਂ ਅਠਾਰਾਂ ਪਰਸੈਂਟ ਬੀਜੇਪੀ ਦੇ ਵੋਟ ਵੱਧ ਗਏ, ਪਰ ਬੇਸਿਕ ਗੱਲ ਤਾਂ ਅੱਜ ਵੀ ਉੱਥੇ ਖੜੀ ਨੇ, ਸੀਟ ਤੇ ਇੱਕ ਵੀ ਨਹੀਂ ਆਈ ਸਰ। ਲੈ ਦੇ ਕੇ ਤਾਂ ਸੀਟ ਚਾਹੀਦੀ ਹੈ।
ਹਰਿਆਣਾ ਵੱਲੋਂ ਚੰਡੀਗੜ੍ਹ ਦੇ ਵਿੱਚ ਆਪਣੀ ਵੱਖਰੀ ਰਾਜਧਾਨੀ ਬਣਾਉਣ ਦੇ ਲਈ ਜ਼ਮੀਨ ਮਾਮਲਾ ਇੱਕ ਵਾਰ ਫੇਰ ਭਖਦਾ ਨਜ਼ਰ ਆ ਰਿਹਾ। ਹਾਲਾਂਕਿ ਪੰਜਾਬ ਸਰਕਾਰ ਇਸ ਤੋਂ ਪੱਲਾ ਝਾੜ ਰਹੀ ਹੈ, ਕੇਂਦਰ ਦੇ ਸਿਰ ਪਾ ਰਹੀ ਹੈ, ਪਰ ਅੱਜ Sunil Jakhar ਦੇ ਇੱਕ ਟਵੀਟ ਨੇ ਫੇਰ ਤੋਂ ਮਾਮਲਾ ਪੂਰਾ ਗਰਮਾ ਦਿੱਤਾ। Sunil Jakhar ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਅਪੀਲ ਕੀਤੀ ਹੈ ਕਿ ਉਸ ਮਾਮਲੇ ਦੇ ਵਿੱਚ ਪੈ ਕੇ ਇਹਨੂੰ ਰੱਦ ਕਰਨ। ਉੱਥੇ ਹੀ ਮੁੱਖ ਮੰਤਰੀ ਨੂੰ ਵੀ ਇਹ ਗੱਲ ਕਹੀ ਹੈ ਕਿ ਜਦ ਇਹ ਮਾਮਲਾ ਉੱਠਿਆ ਸੀ ਤੁਸੀਂ ਵੱਖਰੀ ਜ਼ਮੀਨ ਕਿਉਂ ਮੰਗੀ ਹੈ, ਉੱਥੇ ਹੀ ਇਹ ਮਾਮਲੇ ਨੂੰ ਦੱਬ ਸਕਦੇ ਸਨ। ਸਾਡੇ ਇਸ ਸਮੇਂ Sunil Jakhar ਮੌਜੂਦ ਹੈ, ਗੱਲਬਾਤ ਕਰਦੇ ਹਾਂ, ਹੋਰ ਵੀ ਬਹੁਤ ਸਾਰੇ ਮੁੱਦਿਆਂ ਤੇ ਗੱਲ ਕਰਾਂਗੇ। ਜਾਖੜ ਸਾਹਿਬ, ਕਿਸ ਤਰੀਕੇ ਨਾਲ ਪੂਰੇ ਮਾਮਲੇ ਨੂੰ ਦੇਖ ਰਹੇ ਹੋ? ਆਖਿਰਕਾਰ ਇੱਕ ਪਾਸੇ ਹੁਣ ਜਿਹੜਾ ਪੰਜਾਬ ਸਰਕਾਰ ਹੈ ਦਾਅਵਾ ਠੋਕ ਰਹੀ ਹੈ ਤੇ ਕੇਂਦਰ ਦੇ ਉੱਤੇ ਸਾਰੀ ਗੱਲ।
ਪੰਜਾਬ ਸਰਕਾਰ ਨੇ ਦਾਅਵਾ ਹੀ ਠੋਕਿਆ ਹੁੰਦਾ ਤਾਂ ਸਭ ਹਾਲਾਤ ਹੀ ਨਹੀਂ ਸੀ ਬਣਨੇ। ਅੱਜ ਪੰਜਾਬ ਇਹਨਾਂ ਦੀ ਬੇਤੁਕੀ ਗੱਲਾਂ, ਇਹਨਾਂ ਦੀਆਂ ਬੇਸਮਝ ਦੇ ਨਾਲ, ਬਿਨਾਂ ਕਿਸੇ ਸੋਚ ਵਿਚਾਰ ਦੇ ਜੋ ਇਹਨਾਂ ਨੇ ਹਰਿਆਣਾ ਦੀ ਜਿਹੜੀ ਮੰਗ ਸੀ ਉਹਦੇ ਉੱਤੇ ਮੋਹਰ ਖੁਦ ਭਗਵੰਤ ਮਾਨ ਜੀ ਨੇ ਲਾਈ ਹੈ। ਉਹਨਾਂ ਨੇ ਦਸ ਏਕੜ ਮੰਗੇ ਸੀਗੇ, ਇਹਨਾਂ ਨਾਲ ਵੀ ਆਹ ਇਹਨਾਂ ਨੂੰ ਤਾਂ ਦਸ ਏਕੜ ਦੇ ਦਿਓ, ਦਸ ਏਕੜ ਪੰਜਾਬ ਨੂੰ ਦੇ ਦਿਓ। ਭਗਵੰਤ ਮਾਨ ਜੀ, ਤੁਹਾਡਾ ਹੈ ਚੰਡੀਗੜ੍ਹ, ਪੰਜਾਬ ਦਾ ਚੰਡੀਗੜ੍ਹ ਹੈ। ਕਿਸ ਤਰ੍ਹਾਂ ਕਿਸ ਤੋਂ ਮੰਗਣ ਦੀ ਤੁਹਾਨੂੰ ਲੋੜ ਹੈ? ਤੁਹਾਡੇ ਕੋਲ ਤੁਹਾਡੀ ਵਿਧਾਨ ਸਭਾ ਹੈਗੀ, ਤੁਸੀਂ ਉਹਦੇ ਉੱਤੇ ਦੇ ਆਪਣਾ ਅਧਿਕਾਰ ਛੱਡ ਰਹੇ ਹੋ। ਸੋ ਉਹਨਾਂ ਦੇ ਬੀਜੇ ਜਿਹੜੇ ਕੰਡੇ ਹੈ ਸਾਹਿਬ, ਉਹ ਅੱਜ ਚੁਗਣੇ ਪੈ ਰਹੇ ਹੈ। ਬਿਲਕੁਲ ਮੈਂ ਅੱਜ ਅਪੀਲ ਕੀਤੀ ਹੈ ਪ੍ਰਧਾਨ ਮੰਤਰੀ ਜੀ ਨੂੰ ਤੇ ਮੈਨੂੰ ਇਸ ਗੱਲ ਦੀ ਪੂਰੀ ਉਮੀਦ ਵੀ ਹੈ, ਆਸ ਵੀ ਹੈ ਵੀ ਆਹ ਜਿਹੜੀ ਅਪੀਲ ਹੈ ਬਿਲਕੁਲ ਰੰਗ ਲਿਆਊਗੀ, ਕਿਉਂਕਿ ਪ੍ਰਧਾਨ ਮੰਤਰੀ ਜੀ ਨੇ ਦਾ ਕਰਮ ਭੂਮੀ ਰਹੀ ਹੈ, ਛੇ ਸਾਲ ਇੱਥੇ ਇਹਨਾਂ ਨੇ ਕੰਮ ਕੀਤਾ ਤੇ ਪੰਜਾਬ ਦੇ ਨਾਲ ਜਿਹੜਾ ਲਗਾਵ ਹੈ ਉਹ ਉਹਨਾਂ ਦੀ ਹਰੇਕ ਐਕਸ਼ਨ ਚੋਂ ਝਲਕਦਾ ਹੈ। ਵੀ ਚਾਹੇ ਕਰਤਾਰਪੁਰ ਸਾਹਿਬ ਦਾ ਲਾਂਘਾ ਸਾਹਿਬ ਜਦੋਂ ਦੇ ਆਜ਼ਾਦੀ ਦੀ ਮਿਲੀ ਉਦੋਂ ਦੀ ਸਾਡੀ ਮੰਗ ਹੈ, ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਪੁਰਬ ਲਾਲ ਕਿਲੇ ਤੇ ਮਨਾਇਆ ਗਿਆ, ਬਾਲ ਦਿਵਸ ਦੀਆਂ ਗੱਲਾਂ ਕਰਦਾ, ਭਾਵਨਾਤਮਕ ਤੌਰ ਤੇ ਪ੍ਰਧਾਨ ਮੰਤਰੀ ਜੀ ਜੁੜੇ ਹੋਏ ਹੈ, ਇਹਦੇ ਵਿੱਚ ਕੋਈ ਕਿਸੇ ਨੂੰ ਕਿੰਤੂ ਪਰੰਤੂ ਨਹੀਂ। ਪਰ ਚੰਡੀਗੜ੍ਹ ਜਿਹੜਾ ਹੈ ਕਿ ਇਕੱਲੀ ਕੋਈ ਧਰਤੀ ਦਾ ਹਿੱਸਾ ਨਹੀਂ ਸਾਹਿਬ ਵੀ ਆ ਕੈਪੀਟਲ ਆ, ਸਾਡਾ ਦਿਲ ਦਾ ਟੁਕੜਾ ਹੈ ਪੰਜਾਬ ਦੇ। ਅਗਰ ਦਿੱਲੀ ਦਾ ਦਿਲ ਹੈ, ਹਿੰਦੂ ਦਿੱਲੀ ਹੈ ਦਿਲ ਹਿੰਦੁਸਤਾਨ ਕਾ, ਤਾਂ ਚੰਡੀਗੜ੍ਹ ਹੈ ਦਿਲ ਪੰਜਾਬ ਕਾ। ਇਹਦੇ ਵਿੱਚੋਂ ਕੋਈ ਟੁਕੜਾ ਕੱਢ ਕੇ ਲੈ ਜੇ ਸਾਹਿਬ, ਕਿਵੇਂ ਬਰਦਾਸ਼ਤ ਹੋ ਜੂਗੀ? ਕਿੰਨਾ ਵੱਡੀ ਠੇਸ ਪੰਜਾਬ ਦੇ ਲੋਕਾਂ ਨੂੰ ਲੱਗੀ ਹੈ। ਇੱਕ ਪਾਸੇ ਅਸੀਂ ਉਹਨਾਂ ਦੀ ਭਾਵਨਾ ਜ਼ਖਮ ਜਿਹੜੇ ਸਾਡੇ ਲੱਗੇ ਪੰਜਾਬੀਆਂ ਦੇ, ਉਹਦੇ ਮੱਲਮ ਲਾ ਰਹੇ ਪ੍ਰਧਾਨ ਮੰਤਰੀ ਜੀ, ਦੂਜੇ ਪਾਸੇ ਆਹ ਹਰਕਤ ਹੋ ਜੇ। ਇਸ ਕਰਕੇ ਉਹਨਾਂ ਨੂੰ ਅਪੀਲ ਕੀਤੀ ਹੈ ਵੀ ਫੌਰੀ ਤੌਰ ਤੇ ਤੁਸੀਂ ਖੁਦ ਨਿੱਜੀ ਤੌਰ ਤੇ ਇਸ ਮਸਲੇ ਨੂੰ ਘੋਖੋ ਤੇ ਇਹਨੂੰ ਨਿਰਸਤ ਕਰੋ ਇਸ ਕੰਮ ਨੂੰ, ਕਿਉਂਕਿ ਆਹ ਕੋਈ ਬਾਹਲਾ ਸਿਆਣਪ ਵਾਲਾ ਕੰਮ ਨਹੀਂ ਹੋਊਗਾ, ਕਿਉਂਕਿ ਇੱਥੇ ਪੰਜਾਬ ਦੇ ਅੰਦਰ ਪਹਿਲਾਂ ਹੀ ਬਹੁਤ ਸਾਰੇ ਸਮੱਸਿਆਵਾਂ ਹੈਗੀਆਂ।
ਪਰ ਅੱਜ ਤਾਂ ਕੇਵਲ ਵਿਧਾਨ ਸਭਾ ਦੀ ਗੱਲ ਹੈਗੀ ਹੈ, ਕੱਲ੍ਹ ਨੂੰ ਹਾਈ ਕੋਰਟ ਅਲੱਗ ਕਰਨ ਦੀ ਜਾਂ ਹੋਰ ਸਾਰੀ ਚਰਚਾਵਾਂ।
ਉਹ ਉਹਨਾਂ ਨੇ ਉਹਦਾ ਵੀ ਉਹਨਾਂ ਨੇ ਮੁੱਢ ਬੰਨਤਾ ਸੀਗਾ ਸਾਹਿਬ, ਭਗਵੰਤ ਮਾਨ ਜੀ ਨੇ ਆਹ ਦਰਵਾਜ਼ਾ ਖੋਲ੍ਹਤਾ ਵੀ ਆਹ ਦਸ ਏਕੜ ਇਹਨਾਂ ਨੂੰ ਦਿੱਤੀ ਹੈ ਤੇ ਹਰਿਆਣੇ ਵਾਲੇ ਹਾਈ ਕੋਰਟ ਮੰਗਣਗੇ, ਨਾਲ ਸਾਨੂੰ ਵੀ ਇੱਕ ਹਾਈ ਕੋਰਟ ਦੀ ਜਗ੍ਹਾ ਦੇ ਦਿਓ। ਭਗਵੰਤ ਮਾਨ ਜੀ ਆਹ ਕਿਹਦੇ ਹੈ? ਤੁਹਾਡੇ ਹੈ, ਪੰਜਾਬ ਦੇ ਹੈ ਸਾਹਿਬ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ। ਸ਼ਾਇਦ ਕੇਜਰੀਵਾਲ ਸਾਹਿਬ ਦੇ ਕਹਿਣ ਤੇ ਇਸ ਕਿਸਮ ਦੀਆਂ ਹਰਕਤਾਂ ਹੋ ਰਹੀਆਂ, ਪੰਜਾਬ ਦੇ ਅੰਦਰ ਇਨਸਟੇਬਿਲਿਟੀ ਹੋਵੇ, ਅਰਾਜਕਤਾ ਦੀ ਸਥਿਤੀ ਪਹਿਲਾਂ ਹੀ ਬਣੀ ਹੋਈ ਹੈ, ਵੈਸੇ ਤਾਂ ਲੋੜ ਹੀ ਨਹੀਂ ਹੈ ਕੋਈ ਨਵਾਂ ਇੱਕ ਬਰੂਦ ਛੱਡਣ ਦੀ, ਉਹਦੇ ਬਾਅਦ ਵੀ ਬਣੀ ਹੋਈ ਹੈ। ਤਾਂ ਉਹ ਅਦਰ ਮੈਂ ਨਹੀਂ ਸਮਝਦਾ ਚਾਹੇ ਕਿੰਨੇ ਭੋਲੇ ਹੋਣ, ਚਾਹੇ ਸਾਡੇ ਰਾਜਨੀਤਿਕ ਵਿਰੋਧ ਭਗਵੰਤ ਮਾਨ ਜੀ ਨਾਲ ਹੋ ਸਕਦੇ ਆ, ਪਰ ਮੈਂ ਮੰਨਦਾ ਹੈ ਤਾਂ ਪੰਜਾਬੀ ਨੇ ਸਾਹਿਬ, ਪੰਜਾਬੀ ਇਹ ਜੀ ਸੋਚ ਨਹੀਂ ਰੱਖ ਸਕਦਾ ਵੀ ਚੰਡੀਗੜ੍ਹ 'ਚ ਹਿੱਸਾ ਦੇ ਉਹਨਾਂ ਨੂੰ ਦੇ ਦਿਓ ਸਾਹਿਬ।
ਪਰ ਪੰਜਾਬੀ ਦੀ
ਤਾਂ ਕੇਜਰੀਵਾਲ ਸਾਹਿਬ ਦਾ ਮੇਰੇ ਖਿਆਲ ਸ਼ੋਸ਼ ਹੈ ਕੋਈ ਨਾ ਕੋਈ ਜਿਹੜਾ ਉਹਨਾਂ ਨੇ ਇਹਨਾਂ ਦੇ ਥਰੂ ਬੁਲਾਇਆ।
ਠੀਕ ਹੈ, ਪੰਜਾਬੀ ਗੱਲ ਕਰ ਰਹੇ ਹੋ, ਪਰ ਪੰਜਾਬ ਤਾਂ ਫਿਰ ਤਰਾਉ ਤਰਾਉ ਕਰ ਰਿਹਾ। ਸਾਰੇ ਕਿਸਾਨ ਨੇ ਜਿਹੜੇ, ਹਾਲਾਂਕਿ ਬੀਜੇਪੀ ਦਾਅਵਾ ਕਰ ਰਹੀ ਹੈ ਕਿ ਅਸੀਂ ਉਹਨਾਂ ਨੂੰ ਜਿਹੜਾ ਫੰਡਿੰਗ ਦਿੱਤੀ ਹੈ, ਪੈਸਾ ਦਿੱਤਾ ਹੈ ਫਸਲ ਖਰੀਦਣ ਵਾਸਤੇ, ਪਰ ਫਿਰ ਕਿਸਾਨ ਰੁਲਦਾ ਨਜ਼ਰ ਆ ਰਿਹਾ ਆ। ਫਸਲਾਂ ਹਜੇ ਵੀ ਲੇਟ ਹੁੰਦੀਆਂ ਜਾ ਰਹੀਆਂ। ਤੁਸੀਂ ਵੀ ਇਸ ਨੂੰ ਲੈ ਕੇ ਚਿੰਤਾ ਜ਼ਾਹਿਰ ਕੀਤੀ।
ਜਿਹੜੀ ਨਲਾਇਕੀ ਕਰਕੇ ਅੱਜ ਚੰਡੀਗੜ੍ਹ ਨੂੰ ਖਤਰਾ ਬਣਿਆ ਖੜਾ ਹੈ, ਉਹੀ ਨਲਾਇਕੀ ਕਰਕੇ ਕਿਸਾਨ ਰੁਲ ਰਿਹਾ, ਡਾਂਗਾਂ ਖਾ ਰਿਹਾ, ਆਤਮ ਹੱਤਿਆ ਕਰ ਰਿਹਾ, ਕਿਉਂਕਿ ਮਿਲਿੰਗ ਪਾਲਿਸੀ ਬਣਦੀ ਹੈ ਸਰਕਾਰ ਦੀ, ਪੰਜਾਬ ਸਰਕਾਰ ਦੀ, ਜਿਹਦੇ ਵਿੱਚ ਫੈਸਲਾ ਹੁੰਦਾ ਕਿਹੜੇ ਸ਼ੈਲਰ 'ਚ ਕਿੰਨਾ ਮਾਲ ਜਾਊਗਾ, ਕਿਹੜਾ ਝੋਨਾ ਕਿਹੜੀ ਏਜੰਸੀ ਖਰੀਦੂਗੀ, ਉਹਦੀ ਜੁਆਇੰਟ ਕਸਟਡੀ ਕਿਵੇਂ ਹੋਊਗੀ, ਕਿੰਨਾ ਉਹਦੇ 'ਤੇ ਬਾਰਦਾਨਾ ਚਾਹੀਦਾ, ਕਿੰਨੀਆਂ ਕੁ ਤਰਪਾਲਾਂ ਚਾਹੀਦੀਆਂ, ਕਿਉਂ ਬਾਰਦਾਨਾ ਅੱਧਾ ਅੱਧਾ ਹੈ ਕਰਦੇ ਹੈ, ਅੱਧਾ ਸਰਕਾਰ ਦਾ ਹੁੰਦਾ, ਅੱਧਾ ਮਿਲਰ। ਹਰ ਸਾਲ ਦੋ ਤਿੰਨ ਮਹੀਨੇ ਪਹਿਲਾਂ ਝੋਨੇ ਦੀ ਖਰੀਦ ਤੋਂ ਪਹਿਲਾਂ ਆ ਜਾਂਦੀ ਹੈ। ਤੇਈ ਦੇ ਅੰਦਰ ਮੇਰੇ ਖਿਆਲ ਦੋ ਅਗਸਤ ਨੂੰ ਆ ਗਈ ਸੀ, ਉਸ ਤੋਂ ਇਕੱਤੀ ਜੁਲਾਈ ਨੂੰ ਆ ਗਈ ਸੀ। ਐਤਕੀ ਇਹਨਾਂ ਨੇ ਸਪਟ ਚੌਵੀ ਸਤੰਬਰ ਨੂੰ ਪਾਲਿਸੀ ਲੈ ਕੇ ਆਏ ਹੈ ਤੇ ਇਸ ਪਾਲਿਸੀ ਨੂੰ ਇੰਪਲੀਮੈਂਟ ਕਰਨ ਵਾਸਤੇ ਵੀ ਕਿਹੜਾ ਸ਼ੈਲਰ 'ਚ ਕਿੰਨਾ ਜਾਣਾ ਹੈ, ਉਹਨਾਂ ਦੀ ਰਾਏ ਉਹਨਾਂ ਤੋਂ ਪੁੱਛ ਕੇ ਵੀ ਸਹਿਮਤੀ ਹੈ ਕਿ ਨਹੀਂ, ਮਹੀਨਾ ਲੱਗ ਜਾਂਦਾ, ਕਿਉਂਕਿ ਤਿੰਨ ਹਜ਼ਾਰ ਦੇ ਕਰੀਬ ਮੰਡੀਆਂ ਹੈ, ਉਹਨਾਂ ਨੂੰ ਕਿੱਥੇ ਕਿੱਥੇ ਮਾਲ ਭੇਜਣਾ ਹੈ, ਤੇ ਸਮਾਂ ਲੱਗਦਾ ਸਭ। ਚੌਵੀ ਅਗਸਤ ਸਤੰਬਰ ਨੂੰ ਇਹਨਾਂ ਨੇ ਪਾਲਿਸੀ ਲੈ ਕੇ ਆਈ ਹੈ, ਇੱਕ ਅਕਤੂਬਰ ਨੂੰ ਖਰੀਦ ਚਾਲੂ ਹੋ ਗਈ ਝੋਨੇ ਦੀ, ਤੇ ਚੌਵੀ ਅਕਤੂਬਰ ਤਾਈਂ ਤਾਂ ਸਰਕਾਰ ਨੂੰ ਆਹ ਹੀ ਨਹੀਂ ਸੀ ਪਤਾ ਵੀ ਕਿੱਥੇ ਕਿਹੜੇ ਸ਼ੈਲਰ 'ਚ ਜਗ੍ਹਾ ਹੈ ਨਹੀਂ ਹੈ, ਕਿਹੜਾ ਸ਼ੈਲਰ ਮਾਲ ਲਵਾਉਣ ਨੂੰ ਤਿਆਰ ਹੈ, ਕਿਹੜਾ ਮਨਾ ਕਰ ਰਿਹਾ। ਤੇ ਆਪੇ ਆਪ ਕਿਸਾਨ ਫਿਰ ਭੁਗਤ ਰਿਹਾ ਉਸ ਗੱਲ ਦੀ ਕਮਜ਼ੋਰੀ, ਉੱਥੇ ਵੀ ਭੁਗਤ ਰਹੇ ਹੈ। ਨਾਲ ਹੁਣ ਜਿਹੜਾ ਰਾਏਕੇ ਮੰਡੀ 'ਚ ਰੌਲਾ ਪਿਆ, ਇਹਦਾ ਵੀ ਦੇਖੋ ਸਾਹਿਬ ਇੱਕ ਮਹੀਨੇ ਦਾ ਡਿਲੇ ਜਿਹੜਾ ਹੋਣਾ ਹੈ, ਹੁਣ ਮੌਸਮ ਬਦਲ ਗਿਆ, ਇਸ ਨਮੀ ਆ ਗਈ ਸਾਹਿਬ, ਮੋਇਸਚਰ ਵਧ ਗਿਆ, ਉਹ ਉਹਦਾ ਵੀ ਖਾਮਿਆਜਾ ਉਹਨੂੰ ਭੁਗਤਣਾ। ਸਭ ਇੱਕ ਨਾ ਸਮਝ ਮੁਖੀਆ ਆ ਜੇ ਨਾ ਸਭ, ਉਹ ਲੈ ਕੇ ਬਹਿ ਗਿਆ ਪੰਜਾਬ ਨੂੰ। ਮੈਂ ਸਮਝਦਾ ਵੀ ਸਰਕਾਰ ਟੋਟਲੀ, ਮੈਂ ਤਾਂ ਮਜ਼ਾਕ 'ਚ ਵੀ,
ਪਰ ਬਹੁਤ ਸਾਰੇ ਕਿਸਾਨ ਲੀਡਰ ਨੇ ਜਿਹੜੇ ਲਗਾਤਾਰ ਉਹ ਧਰਨਿਆਂ ਤੇ, ਰਵਨੀਤ ਬਿੱਟੂ ਹੋਣਾ ਦਾ ਉਸ ਤੇ ਬਿਆਨ ਵੀ ਆਉਂਦਾ ਕਿ ਇਹਨਾਂ ਦੀ ਜ਼ਮੀਨ ਜਿਹੜੀ ਜ਼ਿਆਦਾ ਤਾਂ ਉਹਦੀ ਘੋਖ ਕਰਨੀ ਚਾਹੀਦੀ ਹੈ। ਉਸ ਨੂੰ ਕਿਵੇਂ ਦੇਖ ਰਹੇ ਹੋ ਕਿ ਵਾਕਈ ਲੱਗਦਾ ਹੈ ਜਾਂ ਕੋਈ ਸਥਿਤੀ ਬਣੀ?
ਦੇਖੋ ਉਹ ਕੈਬਨਿਟ ਮਿਨਿਸਟਰ ਹੈ ਉੱਥੇ ਸੈਂਟਰ ਦੇ ਅੰਦਰ, ਮੇਰੇ ਕੁਲੀਗ ਹੈ, ਉਮਰ 'ਚ ਮੇਰੇ ਤੋਂ ਛੋਟੇ, ਇਸ ਕਰਕੇ ਮੈਂ ਉਹਨਾਂ ਨੂੰ ਆ ਇੱਕ ਰਾਏ ਦੇ ਸਕਦਾ ਵੀ ਕਿਸੇ ਦੀ ਜਾਂਚ ਕਰਨ ਤੋਂ ਪਹਿਲਾਂ ਮੈਂ ਸਮਝਦਾ ਵੀ ਆਪਣੇ ਘਰ ਦੇ ਅੰਦਰ ਜਿਹੜੀ ਪੋਲੀਟੀਕਲ ਕਲਾਸ ਹੈ ਇਹਦੇ ਉੱਤੇ ਕਰਕੇ ਦਿਖਾਓ ਕੁਛ ਨਾ ਕੁਛ ਵੀ ਅਸੀਂ ਕਰਪਸ਼ਨ ਦੇ ਖਿਲਾਫ ਹਾਂ। ਲੋਕਾਂ ਦਾ ਵਿਸ਼ਵਾਸ ਹੀ ਉੱਠ ਗਿਆ। ਭਗਵੰਤ ਮਾਨ ਜੀ ਪਿਛਲੇ ਢਾਈ ਤਿੰਨ ਸਾਲ ਤੋਂ ਆਹੀ ਸੁਣੀ ਜਾਂਦੇ, ਮੈਂ ਟੰਗ ਦੂੰਗਾ, ਕਦੇ ਉਹ ਸੀ ਓ ਨੂੰ ਕਹਿ ਦਿੰਦੇ ਆ, ਕਾਂਗਰਸ ਪ੍ਰਧਾਨ ਨੂੰ ਕਹਿ ਦਿੰਦੇ ਆ, ਕਦੇ ਹੋਰ ਨੂੰ ਕਹਿ ਦਿੰਦੇ ਆ ਵੀ ਮੈਂ ਤੈਨੂੰ ਟੰਗ ਦੂੰਗਾ, ਮੇਰੇ ਕੋਲ ਫਾਈਲਾਂ ਪਈਆਂ, ਮੈਂ ਟੰਗਣ ਲੱਗਿਆ ਤੈਨੂੰ। ਕਿਤੇ ਉਹਦੇ ਨਾਲ ਇਕੁਏਸ਼ਨ ਨਾਲ ਜੇ ਵੀ ਭਗਵੰਤ ਮਾਨ ਵੀ ਕਰਦਾ ਫਿਰਦਾ ਤੇ ਹੁਣ ਬਿੱਟੂ ਹੋਰੀ ਵੀ ਕਰਨ ਲੱਗੇ। ਨਹੀਂ, ਤੁਹਾਡੇ ਕੋਲ ਬਾਕੀ ਗੱਲਾਂ ਤਾਂ ਹੋ ਸਕਦਾ ਪੰਜਾਬ ਪੁਲਿਸ ਦੇ, ਪੰਜਾਬ ਸਰਕਾਰ ਦੇ ਅਧੀਨ, ਇਹਨਾਂ ਤੋਂ ਬਿਨਾਂ ਰਾਏ ਨਹੀਂ ਹੋ ਸਕਦੀ, ਪਰ ਜਿਹੜਿਆਂ ਦੇ ਕੇਸ ਸੈਂਟਰ ਕੋਲ ਹੈ, ਈਡੀ ਦੇ ਕੇਸ ਹੈ, ਦਸ ਦਸ ਕਰੋੜ ਰੁਪਏ ਘਰੇ ਫੜੇ ਗਏ, ਉਹ ਤੱਕ ਤੁਸੀਂ ਪਰਸੂ ਕਰ ਹੀ ਸਕਦੇ ਹੋ ਜਾ ਕੇ ਹੋਮ ਮਿਨਿਸਟਰ ਨੂੰ ਮਿਲ ਕੇ ਜੀ ਤੁਸੀਂ ਐਕਸਪੀਡਾਈਟ ਨੂੰ ਤੇਜ਼ ਕਰਾਓ ਜਾਂਚ ਨੂੰ, ਤਾਂ ਕਿ ਪਤਾ ਲੱਗ ਜੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੇ। ਅਗਰ ਸੱਚੇ ਹੈ ਤਾਂ ਉਹਨਾਂ ਨੂੰ ਕਲੀਨ ਚਿੱਟ ਦੇ ਦਿਓ ਵੀ ਆਹ ਵੀ ਕੱਟੜ ਇਮਾਨਦਾਰ ਹੈ, ਨਹੀਂ ਤਾਂ ਸਜ਼ਾ ਹੋਵੇ ਸਭ। ਇਸੇ ਤਰ੍ਹਾਂ ਜਿਹੜੇ ਆ ਬੱਸਾਂ ਦਾ ਰੌਲਾ ਪਈ ਜਾਂਦਾ, ਜਿਹਨੂੰ ਭਗਵੰਤ ਮਾਨ ਜੀ ਨੇ ਅਸੈਂਬਲੀ 'ਚ ਕਹਿ ਤਾ ਵੀ ਹੇਠਾਂ ਤੂੰ ਅੱਖ 'ਚ ਅੱਖ ਪਾ ਕੇ ਗੱਲ, ਤੇਰੇ 'ਚ ਹਿੰਮਤ ਹੀ ਹੈ ਨਹੀਂ, ਨਹੀਂ ਮੈਂ ਤੈਨੂੰ ਫੜ ਕੇ ਅੰਦਰ ਕਰੂੰਗਾ, ਤਿੰਨ ਦਿਨਾਂ ਬਾਅਦ ਆ ਕੇ ਮੇਰੇ ਪੈਰਾਂ 'ਚ ਪਿਆ ਹੋਵੇਂਗਾ ਨਾ। ਇਹ ਤਾਂ ਨਹੀਂ ਖੋਲ੍ਹਦੇ। ਭਗਵੰਤ ਮਾਨ ਜੀ ਤਾਂ ਢਾਈ ਸਾਲ ਤੋਂ ਆਹੀ ਕਹਾਣੀ ਪਾਈ ਜਾਂਦੇ ਆ। ਪਰ ਇੰਟਰਸਟੇਟ ਮਸਲਾ ਹੈ, ਪੈਸਾ ਪੰਜਾਬ ਦਾ ਪੈਸਾ ਬਾਡੀ ਲੱਗਣ ਜੈਪੁਰ ਗਿਆ ਤੇ ਉੱਥੇ ਬੀਜੇਪੀ ਦੀ ਸਰਕਾਰ ਹੈ, ਮੁੱਖ ਮੰਤਰੀ ਨੂੰ ਜਾ ਕੇ ਮਿਲ ਲੈਣ ਐਤਕੀ ਜਦੋਂ ਜੈਪੁਰ ਜਾਣ ਬਿੱਟੂ ਜੀ ਵੀ ਆ ਤੁਸੀਂ ਹੋਰ ਨਹੀਂ ਕਰਦੇ ਤਾਂ ਸੀਬੀਆਈ ਨੂੰ ਮਾਰਕ ਕਰ ਦਿਓ, ਸੀਬੀਆਈ ਆਪੇ ਆਪ ਖਾਤੇ ਫਰੋਲ। ਮੇਰਾ ਕਹਿਣ ਦਾ ਭਾਵ ਹੈ ਨਾ ਸਭ ਵੀ ਲੀਡਰ ਜਿਹੜੇ ਵੱਡੇ, ਜਿਵੇਂ ਕਹਿੰਦੇ ਨੇ ਕਾਂ ਫੜ ਕੇ ਕੋਈ ਨਾ ਕੋਈ ਟੰਗ ਦਿਓ ਤੁਸੀਂ, ਇਕੱਲੇ ਮੈਂ ਨਹੀਂ ਕਹਿੰਦਾ ਕਾਂਗਰਸ ਦੇ ਪਕੜੋ, ਚਾਹੇ ਬੀਜੇਪੀ ਦੇ ਅੰਦਰ ਵੀ ਜੇ ਕੋਈ ਕਾਲੀ ਭੇਡ ਹੈ ਸਾਡੇ 'ਚ ਕੋਈ ਹੈ ਤਾਂ ਉਹਨਾਂ ਨੂੰ ਵੀ ਕਰੋ, aam aadmi party ਦੇ ਕਰੋ, ਲੀਡਰਾਂ ਨੂੰ ਪਹਿਲਾਂ ਹੱਥ ਪੈ ਜਾਊਗਾ ਨਾ ਜੀ, ਫਿਰ ਲੋਕਾਂ ਦਾ ਵਿਸ਼ਵਾਸ ਬਣ ਜਾਊਗਾ ਵੀ ਇਹ ਵਾਕਈ ਸੱਚੇ ਸੁੱਚੇ ਕਰਪਸ਼ਨ ਦੇ ਖਿਲਾਫ ਹੈ, ਫਿਰ ਸਾਰਿਆਂ ਦੇ ਖਾਤੇ ਫਰੋਲ ਲਿਓ ਸਭ, ਕਿਸੇ ਦੇ ਵੀ ਫਰੋਲ ਲਿਓ।
ਜਾਖੜ ਸਾਹਿਬ, ਥੋੜ੍ਹੇ ਅਸਤੀਫੇ ਦੀ ਬੜੀ ਜਿਹੜੀ ਚਰਚਾ ਰਹੀ ਆ, ਕਾਫੀ ਮਹੀਨੇ ਚਰਚਾ ਦਾ ਵਿਸ਼ਾ ਰਿਹਾ ਆ। ਹੁਣ ਵੀ ਇਹ ਗੱਲ ਸਾਹਮਣੇ ਆ ਕਿ ਅਸਤੀਫਾ ਜਾਖੜ ਸਾਹਿਬ ਨੇ ਨੈਤਿਕਤਾ ਦੇ ਆਧਾਰ ਤੇ ਦਿੱਤਾ ਆ, ਪਰ ਅਗਲੀ ਕੀ ਫਿਰ ਤੇਰੀ
ਅਗਲੀ ਅਗਲੇ ਜਾਣ ਸਾਹਿਬ, ਮੈਂ ਤਾਂ ਜਦੋਂ ਕਾਂਗਰਸ 'ਚ ਸੀ ਉਦੋਂ ਵੀ ਜਦੋਂ ਉੱਨੀ ਦਾ ਰਿਜ਼ਲਟ ਆਇਆ ਮੈਂ ਨਹੀਂ ਜਿੱਤ ਸਕਿਆ ਉੱਥੋਂ, ਤੇ ਮੈਂ ਜਾ ਕੇ ਮੈਡਮ ਨੂੰ ਅਸਤੀਫਾ ਦੇ ਦਿੱਤਾ ਸੀਗਾ ਵੀ ਮੈਂ, ਉਹ ਕਹਿੰਦੇ ਨਹੀਂ ਨਹੀਂ ਆਪ ਕਰੋ, ਮੈਂ ਕਹਿੰਦਾ ਨਹੀਂ ਮੈਂ ਔਨ ਮੋਰਲ ਗਰਾਊਂਡ ਆਏ ਨਹੀਂ ਸਮਝਦਾ ਵੀ ਮੈਂ ਚਲਾਊਂ। ਆਹੀ ਹਾਲ ਅੱਜ ਹੈ ਜੀ। ਹੁਣ ਜਦੋਂ ਚਾਹੇ ਛੇ ਤੋਂ ਅਠਾਰਾਂ ਪਰਸੈਂਟ ਬੀਜੇਪੀ ਦੇ ਵੋਟ ਵੱਧ ਗਏ, ਪਰ ਬੇਸਿਕ ਗੱਲ ਤਾਂ ਅੱਜ ਵੀ ਉੱਥੇ ਖੜੀ ਨੇ, ਸੀਟ ਤੇ ਇੱਕ ਵੀ ਨਹੀਂ ਆਈ ਸਾਹਿਬ। ਲੈ ਦੇ ਕੇ ਤਾਂ ਸੀਟ ਚਾਹੀਦੀ ਹੈ ਨਾ ਜੀ, ਸੀਟਾਂ ਨਹੀਂ ਆਈਆਂ। ਅੱਜ ਉੱਥੇ ਸਰਕਾਰ ਦੇ ਅੰਦਰ ਪੰਜਾਬ ਦਾ ਕੋਈ ਚੁਣਿਆ ਨੁਮਾਇੰਦਾ ਤਾਂ ਹੈ ਨਹੀਂ ਸਾਹਿਬ, ਇਸ ਕਰਕੇ ਜ਼ਿੰਮੇਵਾਰੀ ਤਾਂ ਬਣਦੀ ਹੈ ਸਾਹਿਬ, ਕਿਉਂਕਿ ਅਗਰ ਜੇ ਸੀਟਾਂ ਆ ਜਾਂਦੀਆਂ ਤਾਂ ਸਭ ਤੋਂ ਪਹਿਲਾਂ ਮੈਂ ਹੀ ਧੌਣ ਕਰਕੇ ਅੱਗੇ ਖੜਾ, ਦੇਖੋ ਜੀ ਮੈਂ ਨਹੀਂ ਲਿਆਤੀਆਂ ਮੱਲ ਮਾਰਤੇ, ਪਰ ਜ਼ਿੰਮੇਵਾਰੀ ਬਣਦੀ ਹੈ। ਆਈ
ਚਰਚਾਵਾਂ ਸਮਝਾਉਣ ਦੀਆਂ ਚੱਲ ਰਹੀਆਂ, ਉਧਰੋਂ ਗੱਲ ਹੋਈ ਕੁਛ ਕਿ ਕੀ ਹੋਇਆ?
ਦੇਖੋ ਬੰਦਿਆਂ ਦੀ ਕੋਈ ਘਾਟ ਨਹੀਂ ਸਾਹਿਬ, ਇੱਥੇ ਬੜੇ ਕੇਪੇਬਲ ਲੀਡਰ ਬੈਠੇ ਹੈ, ਬਹੁਤ ਸਾਰੇ ਮੁੱਦੇ ਵੀ ਹੈ ਪੰਜਾਬ ਦੇ ਜਿਨ੍ਹਾਂ ਨੂੰ ਹੱਲ ਕਰਨ ਦੀ ਲੋੜ ਹੈ, ਜਿਨ੍ਹਾਂ ਦੇ ਉੱਤੇ ਪ੍ਰਧਾਨ ਦੇ ਉੱਤੇ, ਪ੍ਰਧਾਨ ਦਾ ਤਾਲਮੇਲ ਸੈਂਟਰ ਨਾਲ ਵੀ ਪੂਰਾ ਹੋਵੇ ਤੇ ਉਸ ਪ੍ਰਧਾਨ ਦੇ ਉੱਤੇ ਜਿਹੜੇ ਪੁਰਾਣੇ ਬੀਜੇਪੀ ਵਾਲੇ, ਪਰ ਇੱਥੇ ਬੀਜੇਪੀ ਦਾ ਕਾਡਰ ਬੈਠਾ, ਉਹਨਾਂ ਦਾ ਵੀ ਤਾਲਮੇਲ ਤੇ ਉਹਨਾਂ ਦਾ ਵਿਸ਼ਵਾਸ ਉਸ ਤੇ ਬਣਦਾ ਹੋਵੇ। ਆਹ ਇੱਕ ਜ਼ਰੂਰੀ ਚੀਜ਼ ਹੈ।
ਜਾਖੜ ਸਾਹਿਬ, ਇਹ ਚਰਚਾ ਪਹਿਲਾਂ ਵੀ ਸੀਗੀਆਂ ਕਿ ਦੋ ਜਿਹੜੇ ਗੁੱਟ ਇਸ ਸਮੇਂ ਬਣ ਚੁੱਕੇ ਨੇ, ਨਹੀਂ ਪੁਰਾਣਾ ਕਾਡਰ ਚਾਹੁੰਦਾ Sunil Jakhar ਨੂੰ ਪ੍ਰਧਾਨ ਦੇ ਤੌਰ ਤੇ, ਤੇ ਦੂਸਰਾ ਰਵਨੀਤ ਬਿੱਟੂ ਵਾਲਾ ਵੀ ਨਾਲ ਸੀ, ਵੀ ਕਿਤੇ ਨਾ ਕਿਤੇ ਉਹਨਾਂ ਨਾਲ ਵੀ ਜਿਹੜੀ ਹੈ ਕੋਈ ਗੱਲਬਾਤ ਜ਼ਰੂਰ ਚੱਲ।
ਆਹ ਇੱਕ ਬੜੀ ਡੂੰਘੀ, ਇਹਦੇ ਤੇ ਅੱਡ ਕਿਸੇ ਦਿਨ ਆਪਾਂ ਮਿਲ ਕੇ ਚਰਚਾ ਕਰਾਂਗੇ। ਆਹ ਜਿਹੜਾ ਮਸਲਾ ਹੈ ਨਾ ਬਹੁਤ ਹੀ, ਪਰ ਆਹ ਇਸ਼ੂ ਇਕੱਲੇ ਬੀਜੇਪੀ ਦਾ ਨਹੀਂ ਸਾਹਿਬ, ਆਹ ਤੁਸੀਂ ਦੇਖ ਲਓ ਪੁਰਾਣੇ ਵੀ ਜਦੋਂ ਆ ਕੱਲ੍ਹ ਤੁਸੀਂ ਦੇਖਿਆ ਇੱਥੇ ਚੱਬੇਵਾਲ ਦੇ ਵਿੱਚ ਇੱਕ ਦਾਸ ਕਹਿ ਰਹੇ ਸੀ ਮੈਂ ਤਾਂ ਬੜੇ ਅਹਿਮ ਅਹੁਦੇ ਤੇ ਹਾਂ ਤੇ ਮੇਰੇ ਪੁੱਛੇ ਬਿਨਾਂ ਕਿਸੇ ਨੂੰ ਵੜਨ ਨਹੀਂ ਦਿੰਦਾ ਮੈਂ। ਆਉਣਾ ਜਾਣਾ ਹਰੇਕ ਪਾਰਟੀਆਂ 'ਚ ਚੱਲ ਰਿਹਾ, ਇਸ ਕਰਕੇ ਇਹਦੇ ਤੇ ਅੱਡ ਇੱਕ ਗੱਲ ਕਿਸੇ ਦਿਨ ਆਪਾਂ ਬੈਠਦੇ ਹਾਂ, ਖੁੱਲ੍ਹ ਕੇ ਗੱਲ ਕਰਾਂਗੇ ਵੀ ਆ।
ਪਰ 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 ਜੋ ਰਵਨੀਤ ਬਿੱਟੂ ਲੈ ਕੇ ਚੱਲ ਰਹੇ ਆ ਉਹ ਤੇ ਥੋੜਾ ਜਿਹਾ ਜ਼ਰੂਰ ਜ਼ਿਆਦਾ
ਨਹੀਂ, ਰਵਨੀਤ ਬਿੱਟੂ ਤੇ ਮੈਂ ਸਮਝਦਾ ਉਹਨਾਂ ਨੂੰ ਉਹ ਦੇਖੋ ਤੰਜ ਕਸਣ ਨੂੰ ਉਹ ਲੋਕ ਕਸੀ ਜਾਂਦੇ ਆ, ਕਾਂਗਰਸ ਦੇ ਲੀਡਰ ਕਰੀ ਜਾਂਦੇ ਆ ਵੀ ਨਹੀਂ ਜੀ ਨੀਟੂ ਸ਼ਟਰ ਵਾਲਾ ਬਣ ਗਿਆ। ਮੈਂ ਕਹਿੰਦਾ ਨੀਟੂ ਕਿਉਂ, ਲੋਕਤੰਤਰ ਹੈ ਸਾਹਿਬ, ਪੰਜਾਬ ਦੇ ਲੋਕ ਹੈ, ਮੀਟੂ ਵੀ ਬਣ ਗਿਆ ਸੀਗਾ ਤੇ ਹੁਣ ਬੀਟੂ ਵੀ ਬਣ ਜੂਗਾ, ਉਹਦੇ ਵਿੱਚ ਕੀ ਫਰਕ ਹੈ? ਕੋਈ ਵੀ ਬਣ ਸਕਦਾ ਹੈ, ਪਰ ਉਹਦੇ ਵਾਸਤੇ ਪਾਰਟੀ ਨੂੰ
ਮਤਲਬ ਸਮਝੋ ਕਿ ਮੁੱਖ ਮੰਤਰੀ ਬਣਨ ਦੀ ਦਾਅਵੇਦਾਰੀ ਜੋ ਬਿੱਟੂ ਠੋਕ ਰਹੇ ਨੇ ਉਹਦੇ ਉੱਤੇ ਕਿਤੇ ਕਿਤੇ।
ਹਰੇਕ ਬੰਦਾ ਕਾਬਲ ਹੈ ਸਾਹਿਬ ਲੋਕਤੰਤਰ ਦੇ ਅੰਦਰ। ਮੈਂ ਸਮਝਦਾ ਵੀ ਜੇ ਅੱਜ ਭਗਵੰਤ ਮਾਨ ਜੀ ਬਣ ਗਏ, ਮੀਟੂ ਬਣ ਗਏ, ਤੇ ਬਿੱਟੂ ਨੂੰ ਬਣਦੇ ਨੂੰ ਕੀ ਤਕਲੀਫ ਮੈਨੂੰ ਆਹ ਦੱਸੋ? ਕੋਈ ਵੀ ਬਣ ਸਕਦਾ, ਪਰ ਪਾਰਟੀ ਜਦੋਂ ਮਜ਼ਬੂਤ ਹੋਊਗੀ ਫੇਰ ਹੀ ਹੋਊਗਾ ਨਾ ਜੀ। ਪਾਰਟੀ ਨੂੰ ਮਜ਼ਬੂਤ ਕਰੀਏ, ਦੋ ਸਾਲ ਹੈ ਸੰਘਰਸ਼ ਕਰਨ, ਬਿਲਕੁਲ ਬਣ ਜੂਗਾ ਜੀ। ਪੰਜਾਬ ਦੇ ਮੁੱਦੇ ਚੱਕਣ ਤੇ ਇੱਕ ਹੋਰ ਮੇਰੀ ਲਿਖ ਲਓ ਸਾਹਿਬ, ਜੇ ਕਿਤੇ ਬਿੱਟੂ ਜੀ ਇਨੀਸ਼ੀਏਟਿਵ ਲੈ ਕੇ ਥੋੜਾ ਟਾਈਮ ਕੱਢ ਕੇ ਕਰਪਸ਼ਨ ਦਾ ਇੱਕ ਅੱਧਾ, ਮੈਂ ਨਹੀਂ ਕਹਿੰਦਾ ਵੀ ਤੁਸੀਂ ਆਹ ਦਸ ਕਰੋੜ ਵਾਲਾ ਚੱਕ ਲਓ ਜਾਂ ਬੱਸ ਵਾਲਾ ਚੱਕ, ਕੋਈ ਇੱਕ ਜਿਹਾ ਮੁੱਦਾ, ਕੋਈ ਕਾਂਡੋਟ ਚੱਕ ਲਓ, ਕੋਈ ਛੋਟੇ ਬੰਦੇ ਨੂੰ ਪਟਵਾਰੀਆਂ ਦੇ ਖਾਤੇ ਦਾ ਵੀ ਫਰੋੜ ਲੈਂਦੇ ਸਭ। ਕਿਸੇ ਵੱਡੇ ਲੀਡਰ ਨੂੰ ਜਿਹਦੇ ਖਾਤੇ ਤੁਹਾਡੇ ਕੋਲ ਹੈਗੇ, ਜਿਹਦਾ ਕਰ ਸਕਦੇ ਹੋ, ਜੇ ਉਹਨੂੰ ਟੰਗਾ ਦੇਣਗੇ ਲੋਕ ਘਰੇ ਆ ਕੇ ਲੈ ਕੇ ਜਾਣਗੇ ਬਿੱਟੂ ਜੀ ਨੂੰ ਵੀ ਆਓ ਜੀ ਤੁਸੀਂ ਪ੍ਰਧਾਨ ਆ ਲਓ ਜੀ ਮੁੱਖ ਮੰਤਰੀ ਬਣੋ।
ਹੋਰ ਥੋੜਾ ਟਵੀਟ ਥੋੜੇ ਦਿਨ ਪਹਿਲਾਂ ਆਇਆ ਸੀਗਾ ਸੈਡ ਨੂੰ ਲੈ ਕੇ, ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਚਿੰਤਾ ਜ਼ਾਹਿਰ ਤੁਸੀਂ ਜਿਹੜੀ ਕੀਤੀ ਸੀ।
ਬਿਲਕੁਲ ਸਾਹਿਬ, ਆਹ ਟਵੀਟ ਹੀ ਨਹੀਂ ਸਾਹਿਬ, ਆ ਮੇਰੀ ਜਿਹੜੇ ਮੈਂ ਟਵੀਟ ਕਰਦਾ ਮੇਰੀ ਸੋਚ ਹੈ ਸਾਹਿਬ। ਮੈਂ ਸੋਚ ਇਕੱਲੇ ਹੁਣ ਤਾਂ ਟਵੀਟ ਕਿਸ ਕਰਕੇ ਕੀਤਾ ਵੀ ਇਹ ਜਿਹੜੇ ਹਾਲਾਤ ਬਣੇ ਖੜੇ ਹੈ, ਪਰ ਉਸ ਤੋਂ ਪਹਿਲਾਂ ਜਦੋਂ ਪਾਰਲੀਮੈਂਟ ਇਲੈਕਸ਼ਨ ਸੀ ਉਦੋਂ ਵੀ ਮੈਂ ਸਭ ਤੋਂ ਜ਼ਿਆਦਾ ਇਸ ਗੱਲ ਦੀ ਪੈਰਵਾਈ ਕੀਤੀ ਵੀ ਟਾਈ ਅਪ ਹੋਣਾ ਚਾਹੀਦਾ। ਨਹੀਂ ਸਿਰੇ ਚੜ੍ਹੀ, ਉਹਦੇ ਬਾਅਦ ਇਲੈਕਸ਼ਨ ਦੇ ਦੌਰਾਨ, ਇਲੈਕਸ਼ਨ ਦੇ ਬਾਅਦ ਵੀ, ਤੇ ਹੁਣ ਜਦੋਂ ਆ ਤਨਖਾਹੀਆ ਕਰਾਰ ਕਰਤਾ ਤੇ ਲੋਕ ਰਾਏ ਜਾ ਕੇ ਦੇ ਰਹੇ ਸੀਗੇ, ਉਦੋਂ ਮੈਂ ਆਹ ਗੱਲ ਕਹਿਣੀ ਜ਼ਰੂਰ ਸਮਝੀ ਵੀ ਇੱਕ because ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਨਾ ਸਾਹਿਬ, ਦੇਖੋ ਦਲ ਤਾਂ ਕਈ ਹੈ ਉਹਨਾਂ ਦਾ, ਆਪਣੇ ਸਿਮਰਨ ਮਾਨ ਜੀ ਦਾ ਉਹਨਾਂ ਦਾ ਵੀ ਹੈਗਾ ਦਲ, ਤਾਂ ਸ਼ਾਇਦ ਇਹ ਵੀ ਬਣਾ ਲੈਣਗੇ ਜਿਹੜੇ ਸੁਧਾਰ ਲਹਿਰ ਵਾਲੇ ਆ, ਕੋਈ ਹੋਰ ਵੀ ਹੋਣਾ, ਪਹਿਲਾਂ ਵੀ ਬਣੇ ਆ ਕਈ ਦਲ, ਹੋਰ ਵੀ ਬਣੇ ਫਿਰਦੇ ਆ, ਨਾਲ ਆਪਣੇ ਪੰਥ ਦੀ ਗੱਲ ਕਰਦੇ ਆ। ਪਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਇਹਦੀ ਨੀਂਹ ਅਕਾਲ ਤਖਤ ਸਾਹਿਬ ਤੇ ਰੱਖੀ ਗਈ ਸੀ ਸਾਹਿਬ। ਆਹ ਸੋਚ ਉੱਥੇ ਦੀ, ਇਹਦੀ ਸੰਰਚਨਾ ਸੋਚ ਦੀ ਉੱਥੇ ਹੋਈ ਸੀਗੀ, ਉਹਦੇ ਉੱਤੇ ਮਤਲਬ ਉਹ ਉਹਨਾਂ ਦੇ ਪਿੱਛੇ ਪੰਥ ਖੜਾ ਹੈ, ਉਹਦੀ ਪੰਥ ਦੀ ਵੈਰੀਫਾਈਡ ਸਰਟੀਫਾਈਡ ਜਿਹੜਾ ਕਹਿੰਦੇ ਨੇ ਵੀ ਉਹਨਾਂ ਦਾ ਇੱਕ ਪੋਲੀਟੀਕਲ ਆਰਮ ਹੈ ਜਿਹਨੂੰ ਬਣਾਇਆ ਗਿਆ ਸੀ ਵੀ ਸਾਡੇ ਗੁਰੂ ਮਹਾਰਾਜ ਦੀ ਸੇਧ ਤੇ ਸਾਡੇ ਪੰਥ ਦੇ ਵਾਸਤੇ ਆ ਕੰਮ ਕਰਨਗੇ।
ਤੇ ਉਸ ਸੇਧ ਆ ਸੀ ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ, ਇੱਕ ਮੋਡਰੇਟ ਜਿਸ 'ਚ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਹੋ ਸਕੇ। ਉਸ ਮੋਡਰੇਟ ਸ਼੍ਰੋਮਣੀ ਅਕਾਲੀ ਦਲ, ਗੁਰੂ ਮਹਾਰਾਜ ਦੀ ਸੇਧ ਤੇ ਚੱਲਣ ਵਾਲਾ ਅਕਾਲੀ ਪਾਰਟੀ ਪੰਜਾਬ ਵਾਸਤੇ ਹਮੇਸ਼ਾ ਲੋੜ ਸੀਗੀ, ਹੈ। ਮੈਂ ਉਦੋਂ ਵੀ ਆਹ ਵੀ ਲਿਖਿਆ ਸੀ ਉੱਨੀ ਸੌ ਵੀਹ 'ਚ ਜਦੋਂ ਬਣਿਆ ਉਦੋਂ ਵੀ ਲੋੜ ਸੀ, ਅੱਜ ਵੀ ਲੋੜ ਹੈ ਤੇ ਅੱਗੇ ਵੀ ਰਹੂਗੀ, ਕਿਉਂਕਿ ਅਕਾਲੀ ਦਲ ਨੂੰ ਇੱਕ ਸਿਰਫ ਰੀਜਨਲ ਪਾਰਟੀ ਨਾਲ ਨਹੀਂ, ਮੇਰੇ ਨਾਂ ਦਾ ਇਹਨਾਂ ਦੇ ਪਹਿਲਾਂ ਦਾ ਜੇ ਜੇ ਪੀ ਜੀ ਫਲਾਣਾ ਸਿੰਘ ਜੀ ਹੈ ਪੜੋਸ 'ਚ ਬੈਠੇ ਹੈ, ਨਹੀਂ ਸਾਹਿਬ, it's not a regional party. ਆ ਪੰਥ ਦੀ ਨੁਮਾਇਆ ਪਾਰਟੀ ਹੈ, ਇਹਦੇ ਪਿੱਛੇ ਪੰਥ ਖੜਾ ਹੈ ਤੇ ਉਸ ਪੰਥ ਦੀ ਭਾਵਨਾਵਾਂ ਨੂੰ ਇੱਕ ਪਲੇਟਫਾਰਮ ਜਿੱਥੇ ਹਰ ਸੋਚ, ਗਰਮ ਖਿਆਲ, ਨਰਮ ਖਿਆਲ, ਗਾਂਹ ਵਧੂ, ਪਿਛਾਂਹ ਵਧੂ, ਪੁਰਾਣੇ ਦਿਆਕਨੂਸੀ ਵਿਚਾਰ ਦੇ ਸਾਰੇ ਆਪਣੀ ਗੱਲ ਕਹਿ ਕੇ ਆਪਣੀ ਘੱਟੋ ਘੱਟ ਭੜਾਸ ਕੱਢ ਲੈਂਦੇ ਸਾਹਿਬ। ਸੇਫਟੀ ਵਾਲ ਜਿਵੇਂ ਪ੍ਰੈਸ਼ਰ ਕੁੱਕਰ ਦੀ ਸੀਟੀ, ਜੇ ਪ੍ਰੈਸ਼ਰ ਨਾ ਨਹੀਂ ਰਿਲੀਜ਼ ਹੋਵੇ ਫਿਰ ਕੀ ਹੁੰਦਾ ਸਾਹਿਬ? ਖਿਲਾਰਾ ਪੈਂਦਾ। ਪੰਜਾਬ ਨੇ ਮਾੜੇ ਦਿਨ ਦੇਖੇ ਆ ਸਾਹਿਬ। ਅੱਜ ਜਿਸ ਕਿਸਮ ਦੀ ਅਰਾਜਕਤਾ ਫੈਲ ਰਹੀ ਹੈ, ਇਹ ਤਾਂ ਮਾਹੌਲ ਹੀ ਬੜਾ ਹੈ। ਜੇ ਮਾਹੌਲ ਦੇ ਅੰਦਰ ਜੇ ਅਕਾਲੀ ਦਲ ਦੀ ਲੀਡਰਸ਼ਿਪ ਸੀਨ ਤੋਂ ਬਾਹਰ ਕਰ ਦਿਓ ਤੁਸੀਂ ਤੇ ਕੁਝ ਵੀ ਹੋ ਸਕਦਾ ਸਾਹਿਬ ਪੰਜਾਬ ਦੇ ਅੰਦਰ। ਇਹ ਤਾਂ ਇਹ ਇਹ ਬਥੇਰੇ ਹੈ ਸਾਨੂੰ ਤਾਂ। ਇਹ ਕੋਹੜ ਜਿਹੜਾ ਲੱਗਿਆ, ਡਰੱਗ ਵਾਲਾ ਲੱਗਿਆ, ਗੈਂਗਸਟਰ ਵਾਲਾ ਲੱਗਿਆ, ਇਹ ਬਹੁਤ ਹੈ ਸਭ। ਬੇਰੋਜ਼ਗਾਰੀ, ਕਿਸਾਨ ਪਰ ਰਹੇ, everything by itself is enough material ਵੀ ਅੱਗ ਲੱਗ ਜੇ ਤੇ ਉੱਤੋਂ ਜੇ ਆ ਹੋ ਜਾਊਗਾ ਲੀਡਰਸ਼ਿਪ ਕਿਉਂ ਹੋ ਗਿਆ, ਤੇ ਆ ਤੁਸੀਂ ਦੇਖ ਲਿਆ ਕੀ ਬਣਿਆ ਸਾਹਿਬ ਸਾਹਮਣੇ।
ਵੈਸੇ ਤੁਹਾਡਾ ਐਕਸਪੀਰੀਅੰਸ ਬਹੁਤ ਹੈ ਸਰ।
ਸਾਹਿਬ ਮੈਂ ਆਪਣੀ ਗੱਲ ਰੱਖਤੀ ਸਾਹਿਬ। ਮੈਂ ਸਮਝਦਾ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਜਿਹੜਾ ਹੈ, ਮੈਂ ਜਾ ਕੇ ਕਿਤੇ ਗੱਲ ਕਰੂੰਗਾ ਹੋ ਸਕਦਾ ਦਸ ਬੰਦਿਆਂ ਨਾਲ ਗੱਲ ਹੋਊਗੀ, ਇੱਥੇ ਤੁਹਾਡੇ ਰਾਹੀਂ ਆਪਣੀ ਭਾਵਨਾ। ਦੇਖੋ ਕੰਮ ਕਰਨ ਵਾਲੇ ਬਹੁਤ ਸਭ ਪਾਰਟੀਆਂ ਆਪਣਾ ਕੰਮ ਕਰ ਰਹੀਆਂ। ਆਮ ਮੈਂ ਜਿਹੜੀ ਹੈ ਆਪਣੇ ਆਮ ਨੋਬਡੀਜ਼ ਕੌਨਸ਼ੀਅੰਸ ਕੀਪਰ ਸਾਹਿਬ, ਮੈਂ ਤਾਂ ਆਪਣੀ ਉਹਦੇ ਤੇ ਨੈਤਿਕਤਾ ਤੇ ਪਹਿਰਾ ਵੀ ਮੈਂ ਸਮਝਦਾ ਜੀ ਮੈਂ ਇਸ ਗੱਲ ਦਾ ਮੇਰੇ ਕਰਕੇ ਜੇ ਸੀਟਾਂ ਨਹੀਂ ਆਈਆਂ ਤਾਂ ਤੁਸੀਂ ਆਪਣਾ ਪ੍ਰਧਾਨ ਬਣਾ ਲਓ।
ਜੀ, ਬਹੁਤ ਬਹੁਤ ਧੰਨਵਾਦ ਹੈ। ਸੋ Sunil Jakhar ਸਨ ਜਿਹੜੇ ਸਾਡੇ ਨਾਲ ਚਰਚਾ ਕਰ ਰਹੇ ਤਮਾਮ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ। ਜ਼ਰੂਰ ਜਿਹੜੀ ਇੱਕੋ ਇੱਕ ਪੰਜਾਬ ਦੀ ਰੀਜਨਲ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਉਸ ਨੂੰ ਮਜ਼ਬੂਤ ਕਰਨ ਦੀ ਗੱਲ ਇੱਕ ਵਾਰ ਫਿਰ Sunil Jakhar ਹੋਣਾਂ ਨੇ ਦੁਹਰਾਈ ਹੈ ਕਿ ਜੇਕਰ ਉਹ ਮਜ਼ਬੂਤ ਹੁੰਦੀ ਹੈ, ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਉੱਤੇ ਜਿਹੜਾ ਠਹਿਰਾਅ ਲੱਗ ਸਕਦਾ, ਬਹੁਤ ਸਾਰੇ ਮੁੱਦੇ ਨੇ ਪੰਜਾਬ ਦੇ ਜਿਹੜੇ ਹੱਲ ਹੋ ਸਕਦੇ ਨੇ। ਕੈਮਰਾਮੈਨ ਧਨੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Chandigarh.